ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਸਾਰੇ ਜਿਹੜੇ ਸਾਡੇ ਪਰਿਵਾਰ ਦੇ ਸਦੱਸਗਣ ਅੱਜ ਪਹੁੰਚੇ। ਅੱਜ ਸਾਡੇ ਪੂਜਨੀਯ ਪਿਤਾ ਜੀ ਸਵਰਗੀ ਸਰਦਾਰ ਗੁਰਦਰਸ਼ਨ ਸਿੰਘ ਜੀ ਦੀ ਬਾਨਵੇਂ ਜਨਮ ਦਿਹਾੜਾ ਸੀ ਔਰ ਅੱਜ ਬੜਾ ਮਨ ਨੂੰ ਸ਼ਾਂਤੀ ਆਈ। ਕਈ ਉਹਨਾਂ ਦੇ ਪੁਰਾਣੇ ਸਾਥੀ ਇੱਥੇ ਅੱਜ ਪਹੁੰਚੇ ਔਰ ਮਨ ਨੂੰ ਵੀ ਇੱਕ ਅ, ਝਲਾਸਾ ਮਿਲਦਾ ਹੈ ਕਿ ਬੜਾ ਪਿਆਰ ਅੱਜ ਵੀ ਸਵਰਗੀ ਸਰਦਾਰ ਗੁਰਦਰਸ਼ਨ ਸਿੰਘ ਦਾ ਲੋਕਾਂ 'ਚ ਜਾਗਰਿਤ ਹੈ। ਔਰ ਮੈਂ ਸਮਝਦਾ ਸਾਡੀ ਖੁਸ਼ਕਿਸਮਤੀ ਹੈ ਇਸ ਪਰਿਵਾਰ ਤੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਜਨਮ ਲਿੱਤਾ ਹੈ, ਕੋਈ ਚੰਗੇ ਪੁੰਨਿਆ ਕਰਮ ਕੀਤੇ ਹੋਣੇ ਔਰ ਇਹਨਾਂ ਸਾਰਿਆਂ ਦਾ ਸਾਨੂੰ ਨਾਭੇ ਵਾਸੀਆਂ ਦਾ ਪਿਆਰ ਮਿਲਦਾ ਰਿਹਾ। ਤਾਂ ਉਹਨਾਂ ਦੇ ਸ਼ੁਭ ਦਿਹਾੜੇ ਤੇ ਅੱਜ ਜਿਵੇਂ ਹਰ ਸਾਲ ਅ, ਵਾਂਗੂ ਸਾਡੇ ਕੁਝ ਅਹੁਦੇਦਾਰ ਪਾਰਟੀ ਦੇ ਔਰ ਕੁਝ ਪਰਿਵਾਰ ਦੇ ਸਦੱਸਗਣ ਜਾਣਗੇ ਹਸਪੀਟਲ ਔਰ ਜਾ ਕੇ ਉਹਨਾਂ ਦੀ ਯਾਦਗਾਰ ਨਿੱਘੀ ਰੱਖਣ ਲਈ ਉਹਨਾਂ ਨੂੰ ਫਲ ਵੰਡ ਕੇ ਆਉਂਦੇ ਆ। ਇਸ ਸਾਲ ਵੀ ਉਵੇਂ ਉਹ ਫਲ ਵੰਡ ਕੇ ਆਉਣਗੇ।
ਰਾਤੀ ਗ੍ਰਿਫਤਾਰੀ ਹੋਈ ਹੈ ਜੀ, ਈਡੀ ਵੱਲੋਂ ਗ੍ਰਿਫਤਾਰ ਕੀਤਾ ਗਿਆ, ਕਿਵੇਂ ਦੇਖਦੇ ਹੋ?
ਉਹਨਾਂ ਤੋਂ ਪਹਿਲਾਂ ਵੀ ਦੋ ਵਾਰ ਮੇਰੇ ਖਿਆਲ ਅ, ਗ੍ਰਿਫਤਾਰ ਹੋਏ ਸਨ ਔਰ ਸਾਡੇ ਪਾਰਟੀ ਦੇ ਐਕਟਿੰਗ ਪ੍ਰਧਾਨ ਨੇ ਔਰ ਜਿਵੇਂ ਪਾਰਟੀ ਦੀ ਵਿਚਾਰਧਾਰਾ ਹੋਊਗੀ, ਜੋ ਆਦੇਸ਼ ਹੋਣਗੇ, ਫਿਰ ਗਾਹਾਂ ਨੂੰ ਉਹਦੇ ਮੁਤਾਬਿਕ ਅਸੀਂ ਅੱਗੇ ਕਾਰਗੁਜ਼ਾਰੀ ਕਰਾਂਗੇ।
ਪਰ
ਸਾਡੇ ਮਹਿਬੂਬ ਲੀਡਰ ਸਾਬਕਾ ਕੈਬਨਿਟ ਮੰਤਰੀ ਪੰਜਾਬ ਸਰਦਾਰ ਗੁਰਦਰਸ਼ਨ ਸਿੰਘ, ਉਹਨਾਂ ਦਾ ਅੱਜ ਬਰਥਡੇ ਸੀਗਾ ਜੀ, ਉਹ ਮਨਾਇਆ, ਸੈਲੀਬ੍ਰੇਟ ਕੀਤਾ। ਪਹਿਲਾਂ ਗੁਰੂ ਗ੍ਰੰਥ ਸਾਹਿਬ ਦੇ ਭੋਗ ਪਾਏ ਨੇ ਕੋਠੀ ਦੇ ਵਿੱਚ, ਉਸ ਤੋਂ ਬਾਅਦ ਉਰੇ ਫਰੂਟ ਮਰੀਜ਼ਾਂ ਨੂੰ ਵਿਤਰਨ ਕੀਤਾ ਜੀ ਉਹਨਾਂ ਦੀ ਯਾਦ ਦੇ ਵਿੱਚ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਅੱਜ ਸ੍ਰੀ ਅ, ਗੁਰਦਰਸ਼ਨ ਸਿੰਘ ਦਾ ਜਨਮ ਦਿਨ ਤੇ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਕੋਠੀ ਵਿਖੇ ਭੋਗ ਪਾਏ ਗਏ ਨੇ। ਉਸ ਤੋਂ ਬਾਅਦ ਮਰੀਜ਼ਾਂ ਨੂੰ ਫਰੂਟ ਵੰਡ ਕੇ ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਮਨਾਉਂਦੇ ਹੋਏ।